ਮੈਂ ਬਲਜੀਤ ਮਹਾਜਨ, Senior Vice President, ਨਿਊ ਯੰਗ ਕਲੱਬ committee Sarna. ਸਾਡਾ ਬੱਤੀਵਾਂ ਵਾਰਸ਼ਿਕ ਜਿਹੜਾ ਜਾਗਰਣ ਕੀਤਾ ਜਾ ਰਿਹਾ ਹੈ ਸਰਨਾ ਚੌਂਕ ਦੇ ਵਿੱਚ, ਛੱਬੀ ਅਕਤੂਬਰ ਨੂੰ ਐਤਵਾਰ ਮਲਕਪੁਰ ਰੋਡ ਤੇ ਮਹਾਮਾਈ ਦਾ ਜਿਹੜਾ ਵਿਸ਼ਾਲ ਜਾਗਰਣ ਕੀਤਾ ਜਾਵੇਗਾ, ਜਿਸ ਦੇ ਵਿੱਚ ਪਹਿਲੇ ਚੌਵੀ ਤਰੀਕ ਨੂੰ ਸ਼ੁੱਕਰਵਾਰ ਮਹਾਮਾਈ ਦੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਸਰਨਾ ਸ਼ਿਵ ਮੰਦਿਰ ਤੋਂ ਕੱਢੀ ਜਾਏਗੀ, ਜਿਹੜੀ ਸ਼ਿਵ ਮੰਦਿਰ ਤੋਂ ਆਉਂਦੀ ਹੋਈ ਪਹਿਲੇ ਮਲਕਪੁਰ ਜਾਵੇਗੀ, ਮਲਕਪੁਰ ਤੋਂ ਬੁੱਢਾ ਨਗਰ ਜਾਏਗੀ, ਬੁੱਢਾ ਨਗਰ ਤੋਂ ਛੋਟੀ ਨਹਿਰ ਜਾਏਗੀ, ਉੱਥੋਂ ਦੀ ਫਿਰ ਸਰਨਾ ਤੇ ਆਏਗੀ, ਫਿਰ ਸਰਨਾ ਸਟੇਸ਼ਨ ਤੇ ਜਾਏਗੀ, ਉੱਥੋਂ ਦੀ ਵਾਪਸੀ ਹੁੰਦੀ ਹੋਈ ਸ਼ਿਵ ਮੰਦਿਰ ਦੇ ਵਿੱਚ ਜਿਹੜੀ ਹੈ ਉਹਦੀ ਸਮਾਪਤੀ ਕੀਤੀ ਜਾਏਗੀ। ਮਾਤਾ ਰਾਣੀ ਦੇ ਆ ਸ਼ਿਵ ਜੀ ਦੇ ਸਰੂਪ, ਰਾਧਾ ਕ੍ਰਿਸ਼ਨ ਦਾ ਸਰੂਪ, ਰਾਮ ਦਰਬਾਰ, ਹੋਰ ਵੀ ਕਈ ਤਰ੍ਹਾਂ ਦੀਆਂ ਵਧੀਆ ਸ਼ੁਭ ਝਾਂਕੀਆਂ ਜਿਹੜੀਆਂ ਲੀਲਾ ਜਿਹੜੀ ਹੈ ਕੀਤੀ ਜਾਏਗੀ। ਮੇਰੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਰਨਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੌਵੀ ਅਕਤੂਬਰ ਨੂੰ ਸ਼ੁੱਕਰਵਾਰ ਦੁਪਹਿਰ ਦੋ ਵਜੇ ਭਵਯ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਹੈ, ਉਹਦੇ ਵਿੱਚ ਮਤਲਬ ਕਿ ਸ਼ੋਭਾ ਯਾਤਰਾ ਆਨੰਦ ਲੈਣ ਤੇ ਮਾਂ ਜਵਾਲਾ ਜੀ ਦੀ ਜੋਤ ਲਿਆਂਦੀ ਹੋਈ ਦੇ ਜਿਹੜੇ ਆ ਦਰਸ਼ਨ ਕਰਾਏ ਜਾਣਗੇ। ਤੇ ਨਾਲੇ ਅਠਾਈ ਅਕਤੂਬਰ ਨੂੰ ਮਹਾਮਾਈ ਦਾ ਸੁੱਚੀਪੁਰੀ ਦਾ ਮੰਦਿਰ ਦੇ ਵਿੱਚ ਜਿਹੜਾ ਪ੍ਰਸ਼ਾਦ ਵੰਡਿਆ ਜਾਣਾ ਤੇ ਸੁੱਚੀਪੁਰੀ ਦਾ ਪ੍ਰਸ਼ਾਦ ਗ੍ਰਹਿਣ ਕਰਨ ਤੇ ਪੁੰਨੇ ਭਾਗੀ ਬਣਨ। ਮੈਂ ਫਿਰ ਕਹਿਣਾ ਚਾਹੁੰਦਾ ਕਿ ਛੱਬੀ ਅਕਤੂਬਰ ਨੂੰ ਮਹਾਮਾਈ ਦਾ ਜਿਹੜਾ ਵਿਸ਼ਾਲ ਜਾਗਰਣ ਕੀਤਾ, ਜਿਸ ਵਿੱਚ ਇੰਟਰਨੈਸ਼ਨਲ ਕਲਾਕਾਰ ਕਨ੍ਹਈਆ ਮਿੱਤਲ ਜੀ ਮਹਾਮਾਈ ਦਾ ਗੁਣਗਾਨ ਕਰਨਗੇ। ਉਹਨਾਂ ਦੇ ਨਾਲ ਰਾਜਨ ਸ਼ਰਮਾ ਜੀ, ਖੁਸ਼ਪ੍ਰੀਤ ਕੌਰ ਜੀ ਜਿਹੜੇ ਆ ਮਹਾਮਾਈ ਦਾ ਗੁਣਗਾਨ ਕਰਨਗੇ ਤੇ ਟਿੰਕੂ ਸਾਂਬਰੀਆ ਜੀ, ਦਰਸ਼ਨ ਲਾਲ ਜੀ ਜਿਹੜੇ ਤਰਗਲ ਵਾਲੇ ਆ, ਉਹ ਤਰਨਾ ਦੀ ਕਥਾ ਕਰਨਗੇ। ਤੇ ਮੇਰੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਫਿਰ ਬੇਨਤੀ ਹੈ ਕਿ ਛੱਬੀ ਅਕਤੂਬਰ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਕੀਤਾ ਜਾਣਾ ਹੈ ਸਰਨਾ ਚ- ਰੋਡ, ਮਲਕਪੁਰ ਰੋਡ ਤੇ, ਤੇ ਮਾਂ ਜਵਾਲਾ ਜੋਤ ਲਿਆਂਦੀ ਹੋਈ ਹੈ, ਉਹਦਾ ਦੇ ਦਰਸ਼ਨ ਕਰਨ ਤੇ ਮਾਂ ਮਾਂ ਦਾ ਗੁਣਗਾਨ ਸੁਣਨ ਤੇ ਪੁੰਨੇ ਭਾਗੀ ਬਣਨ। ਤੁਹਾਡੇ ਵਾਸਤੇ ਸਾਰਿਆਂ ਦੀ ਪਾਰਕਿੰਗ ਅਲੱਗ ਬਣਾਈ ਗਈ ਹੈ, ਬਹਿਣ ਦਾ ਪ੍ਰਬੰਧ ਜਿਹੜਾ ਕਮੇਟੀ ਵੱਲੋਂ ਵਧੀਆ ਕੀਤਾ ਗਿਆ। ਮੈਂ ਫਿਰ ਬਲਜੀਤ ਮਹਾਜਨ, ਸੀਨੀਅਰ ਵਾਈਸ ਪ੍ਰੈਜ਼ੀਡੈਂਟ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ?
ਪੁਲਿਸ ਪ੍ਰਸ਼ਾਸਨ ਜਿਹੜੀ ਹੈ ਪੂਰੀ ਮਤਲਬ ਕਿ ਇੰਤਜ਼ਾਮ ਕੀਤੇ ਜਾਣਗੇ, ਪਰ ਪ੍ਰਸ਼ਾਸਨ ਜਿਹੜਾ ਪੂਰਾ ਪ੍ਰਬੰਧ ਕਰੇਗਾ। ਐਪਲੀਕੇਸ਼ਨ ਅਸੀਂ ਦਿੱਤੀ ਵੀ ਹੈ, ਮਤਲਬ ਕਿ ਪੁਲਿਸ ਦਾ ਸਾਨੂੰ ਪੂਰਾ ਸਹਿਯੋਗ ਹੈ। ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜਿਹੜੇ ਹੈ ਉਹ ਜਾਗਰਣ ਦਾ ਉਦਘਾਟਨ ਕਰਨਗੇ। ਮੇਰੀ ਇਲਾਕਾ ਨਿਵਾਸੀਆਂ ਨੂੰ ਫਿਰ ਬੇਨਤੀ ਹੈ ਵੀ ਛੱਬੀ ਅਕਤੂਬਰ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਜਿਹੜਾ ਕੀਤਾ ਜਾ ਰਿਹਾ, ਉਹਦੇ 'ਚ ਆ ਕੇ ਜਾਗਰਣ ਸੁਣੋ, ਮਾਂ ਜਵਾਲਾ ਜੋਤ ਦੇ ਦਰਸ਼ਨ ਕਰੋ ਤੇ ਪੁੰਨੇ ਭਾਗਾ ਬਣੋ। ਜੈ ਮਾਤਾ ਦੀ, ਜੈ ਮਾਤਾ ਦੀ।